ਜਿਹੜੇ ਦੇਸ਼ ਦੇ ਵਿੱਚ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਉਸੇ ਹੀ ਦੇਸ਼ ਦੇ ਇੱਕ ਰਾਜ ਵਿੱਚ ਗਰੀਬ ਕਿਸਾਨ ਨੂੰ ਮੈਟਰੋ ਸਟੇਸ਼ਨ ਦੇ ਵਿੱਚ ਦਾਖਲ ਹੋਣ ਤੋਂ ਸਿਰਫ ਇਸ ਲਈ ਰੋਕ ਦਿੱਤਾ ਜਾਂਦਾ ਹੈ ਕਿਉਂਕਿ ਉਸਦੇ ਕੱਪੜੇ ਗੰਦੇ ਸਨ ਅਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਸ ਕੱਪੜਿਆਂ ਦੇ ਵਿੱਚ ਮੈਟਰੋ ਦੇ ਵਿੱਚ ਨਹੀਂ ਜਾ ਸਕਦੇ। ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ। ਵੀਡੀਓ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਚੈਕਿੰਗ ਪੁਆਇੰਟ ਤੇ ਖੜਾ ਦਿਖਾਈ ਦੇ ਰਿਹਾ ਹੈ। ਉਸ ਦੇ ਸਿਰ ਤੇ ਸਮਾਨ ਦਾ ਇੱਕ ਬੋਰਾ ਰੱਖਿਆ ਹੋਇਆ ਹੈ। ਇਹ ਵਿਅਕਤੀ ਇੱਕ ਕਿਸਾਨ ਹੈ ਅਤੇ ਉਸ ਦੇ ਕੋਲ ਮੈਟਰੋ ਦੁਆਰਾ ਯਾਤਰਾ ਕਰਨ ਦੀ ਟਿਕਟ ਹੈ। ਉਸ ਦੇ ਬੈਗ ਵਿੱਚ ਕੋਈ ਵੀ ਅਜਿਹੀ ਵਸਤੂ ਨਹੀਂ ਹੈ ਜਿਸ ਨੂੰ ਮੈਟਰੋ ਦੇ ਵਿੱਚ ਲਿਜਾਣ ਦੀ ਮਨਾਹੀ ਹੋਵੇ। ਉਸ ਕੋਲ ਸਿਰਫ ਕੱਪੜੇ ਹਨ। ਅਫਸਰ ਨੇ ਉਸ ਨੂੰ ਰੋਕਿਆ ਤਾਂ ਉਹ ਇੱਕ ਪਾਸੇ ਖੜਾ ਹੋ ਗਿਆ। ਮੈਟਰੋ ਸਟਾਫ ਨੇ ਦੱਸਿਆ ਕਿ ਬਜ਼ੁਰਗ ਵਿਅਕਤੀ ਦੇ ਕੱਪੜੇ ਮੈਟਰੋ 'ਚ ਚੜ੍ਹਨ ਦੇ ਯੋਗ ਨਹੀਂ ਸਨ। ਬਜ਼ੁਰਗ ਡਰ ਗਿਆ ਅਤੇ ਚੁੱਪਚਾਪ ਸਾਈਡ ਤੇ ਖੜਾ ਹੋ ਗਿਆ। ਜਦੋਂ ਵਾਪਸ ਜਾਣ ਲੱਗਾ ਤਾਂ ਉੱਥੇ ਮੌਜੂਦ ਇੱਕ ਵਿਅਕਤੀ ਨੇ ਕੁਝ ਹੋਰ ਲੋਕਾਂ ਦੇ ਨਾਲ ਮਿਲ ਕੇ ਸਿਕਿਉਰਿਟੀ ਵਾਲਿਆਂ ਦੇ ਇਸ ਰਵੱਈਏ ਤੇ ਇਤਰਾਜ਼ ਜਤਾਇਆ ਅਤੇ ਪੁੱਛਿਆ ਕਿ ਬਜ਼ੁਰਗਾਂ ਤੋਂ ਕੀ ਖਤਰਾ ਹੈ, ਉਹਨਾਂ ਨੂੰ ਮੈਟਰੋ ਅੰਦਰ ਜਾਣ ਤੋਂ ਕਿਉਂ ਰੋਕ ਰਹੇ ਹੋ? ਕਾਰਤਿਕ ਨਾਮ ਦੇ ਨੌਜਵਾਨ ਨੇ ਅਫਸਰਾਂ ਨੂੰ ਕਿਹਾ ਕਿ ਉਹ ਮੈਨੂੰ ਇੱਕ ਨਿਯਮ ਦਿਖਾਉਣ ਜੋ ਮੈਟਰੋ ਯਾਤਰੀਆਂ ਲਈ ਡਰੈਸ ਕੋਡ ਦੱਸਦਾ ਹੈ ਕਿ ਮੈਟਰੋ ਸਿਰਫ VIPs ਲੋਕਾਂ ਦੇ ਲਈ ਹੈ, ਇਹ ਪਬਲਿਕ ਟਰਾਂਸਪੋਰਟ ਹੈ। ਇਸ ਦੌਰਾਨ ਕਾਰਤਿਕ ਦਾ ਸਮਰਥਨ ਕਰਨ ਦੇ ਲਈ ਜ਼ਿਆਦਾ ਲੋਕ ਆਉਂਦੇ ਨੇ। ਉਹ ਵਿਅਕਤੀ ਪਿੰਡ ਦਾ ਕਿਸਾਨ ਹੈ, ਉਸ ਨੂੰ ਦਾਖਲੇ ਤੋਂ ਇਨਕਾਰ ਕਰਨਾ ਤਾਂ ਹੀ ਜਾਇਜ਼ ਹੈ ਜੇਕਰ ਉਹ ਅਜਿਹਾ ਸਮਾਨ ਲੈ ਕੇ ਆ ਰਿਹਾ ਹੈ ਜਿਸ ਨੂੰ ਮੈਟਰੋ ਦੇ ਵਿੱਚ ਲਿਆਉਣ ਦੀ ਮਨਾਹੀ ਹੈ। ਜਿਹੜੇ ਦੇਸ਼ ਦੇ ਵਿੱਚ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਉਸੇ ਹੀ ਦੇਸ਼ ਦੇ ਇੱਕ ਰਾਜ ਵਿੱਚ ਗਰੀਬ ਕਿਸਾਨ ਨੂੰ ਮੈਟਰੋ ਸਟੇਸ਼ਨ ਦੇ ਵਿੱਚ ਦਾਖਲ ਹੋਣ ਤੋਂ ਸਿਰਫ ਇਸ ਲਈ ਰੋਕ ਦਿੱਤਾ ਜਾਂਦਾ ਹੈ ਕਿਉਂਕਿ ਉਸਦੇ ਕੱਪੜੇ ਗੰਦੇ ਸਨ ਅਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਸ ਕੱਪੜਿਆਂ ਦੇ ਵਿੱਚ ਮੈਟਰੋ ਦੇ ਵਿੱਚ ਨਹੀਂ ਜਾ ਸਕਦੇ। ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ। ਵੀਡੀਓ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਚੈਕਿੰਗ ਪੁਆਇੰਟ ਤੇ ਖੜਾ ਦਿਖਾਈ ਦੇ ਰਿਹਾ ਹੈ। ਉਸ ਦੇ ਸਿਰ ਤੇ ਸਮਾਨ ਦਾ ਇੱਕ ਬੋਰਾ ਰੱਖਿਆ ਹੋਇਆ ਹੈ। ਇਹ ਵਿਅਕਤੀ ਇੱਕ ਕਿਸਾਨ ਹੈ ਅਤੇ ਉਸ ਦੇ ਕੋਲ ਮੈਟਰੋ ਦੁਆਰਾ ਯਾਤਰਾ ਕਰਨ ਦੀ ਟਿਕਟ ਹੈ। ਉਸ ਦੇ ਬੈਗ ਵਿੱਚ ਕੋਈ ਵੀ ਅਜਿਹੀ ਵਸਤੂ ਨਹੀਂ ਹੈ ਜਿਸ ਨੂੰ ਮੈਟਰੋ ਦੇ ਵਿੱਚ ਲਿਜਾਣ ਦੀ ਮਨਾਹੀ ਹੋਵੇ। ਉਸ ਕੋਲ ਸਿਰਫ ਕੱਪੜੇ ਹਨ। ਅਫਸਰ ਨੇ ਉਸ ਨੂੰ ਰੋਕਿਆ ਤਾਂ ਉਹ ਇੱਕ ਪਾਸੇ ਖੜਾ ਹੋ ਗਿਆ। ਮੈਟਰੋ ਸਟਾਫ ਨੇ ਦੱਸਿਆ ਕਿ ਬਜ਼ੁਰਗ ਵਿਅਕਤੀ ਦੇ ਕੱਪੜੇ ਮੈਟਰੋ 'ਚ ਚੜ੍ਹਨ ਦੇ ਯੋਗ ਨਹੀਂ ਸਨ। ਬਜ਼ੁਰਗ ਡਰ ਗਿਆ ਅਤੇ ਚੁੱਪਚਾਪ ਸਾਈਡ ਤੇ ਖੜਾ ਹੋ ਗਿਆ। ਜਦੋਂ ਵਾਪਸ ਜਾਣ ਲੱਗਾ ਤਾਂ ਉੱਥੇ ਮੌਜੂਦ ਇੱਕ ਵਿਅਕਤੀ ਨੇ ਕੁਝ ਹੋਰ ਲੋਕਾਂ ਦੇ ਨਾਲ ਮਿਲ ਕੇ ਸਿਕਿਉਰਿਟੀ ਵਾਲਿਆਂ ਦੇ ਇਸ ਰਵੱਈਏ ਤੇ ਇਤਰਾਜ਼ ਜਤਾਇਆ ਅਤੇ ਪੁੱਛਿਆ ਕਿ ਬਜ਼ੁਰਗਾਂ ਤੋਂ ਕੀ ਖਤਰਾ ਹੈ, ਉਹਨਾਂ ਨੂੰ ਮੈਟਰੋ ਅੰਦਰ ਜਾਣ ਤੋਂ ਕਿਉਂ ਰੋਕ ਰਹੇ ਹੋ? ਕਾਰਤਿਕ ਨਾਮ ਦੇ ਨੌਜਵਾਨ ਨੇ ਅਫਸਰਾਂ ਨੂੰ ਕਿਹਾ ਕਿ ਉਹ ਮੈਨੂੰ ਇੱਕ ਨਿਯਮ ਦਿਖਾਉਣ ਜੋ ਮੈਟਰੋ ਯਾਤਰੀਆਂ ਲਈ ਡਰੈਸ ਕੋਡ ਦੱਸਦਾ ਹੈ ਕਿ ਮੈਟਰੋ ਸਿਰਫ VIPs ਲੋਕਾਂ ਦੇ ਲਈ ਹੈ, ਇਹ ਪਬਲਿਕ ਟਰਾਂਸਪੋਰਟ ਹੈ। ਇਸ ਦੌਰਾਨ ਕਾਰਤਿਕ ਦਾ ਸਮਰਥਨ ਕਰਨ ਦੇ ਲਈ ਜ਼ਿਆਦਾ ਲੋਕ ਆਉਂਦੇ ਨੇ।
ਉਹ ਵਿਅਕਤੀ ਪਿੰਡ ਦਾ ਕਿਸਾਨ ਹੈ, ਉਸ ਨੂੰ ਦਾਖਲੇ ਤੋਂ ਇਨਕਾਰ ਕਰਨਾ ਤਾਂ ਹੀ ਜਾਇਜ਼ ਹੈ ਜੇਕਰ ਉਹ ਅਜਿਹਾ ਸਮਾਨ ਲੈ ਕੇ ਆ ਰਿਹਾ ਹੈ ਜਿਸ ਨੂੰ ਮੈਟਰੋ ਦੇ ਵਿੱਚ ਲਿਆਉਣ ਦੀ ਮਨਾਹੀ ਹੈ।